ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੋਸਮ ਦੇਖੋ ਜੀ, ਨਾ ਤਾਂ ਧੁੱਪ ਨਿਕਲ ਰਹੀ ਆ ਤੇ ਨਾ ਮੀਂਹ ਪੈ ਰਿਹਾ ਵਾ। ਕਿੰਨਾ ਸੋਹਣਾ ਮੋਸਮ ਹੋਇਆ ਪਿਆ, ਠੰਡਾ ਠੰਡਾ। ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ।
ਸੋਹਣੀ ਸੀ ਪੁੱਤਰ। ਮੋਸਮ
ਇੱਦਾਂ ਦਾ ਮੋਸਮ ਕਿੱਥੇ ਕਿੱਥੇ ਆ, ਦੱਸਿਓ ਜਰਾ ਕਮੈਂਟ ਕਰਕੇ।
ਤੇ ਕਿੰਨੀ ਸੋਹਣੀ
ਤੇ ਕਿੱਥੋਂ ਕਿੱਥੋਂ ਇਹ ਵੀਡੀਓ ਦੇਖ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਉਹਦੇ ਡੇਰੇ ਦੀ ਸੀਗੀ।
ਹੋਰ ਆ ਮੋਸਮ ਹੋਇਆ ਪਿਆ ਪਕੌੜੇ ਬਣਾ ਕੇ ਖਾਣ ਦਾ।
ਆਰੇ ਸਾਡੇ ਡੇਰੇ
ਕੌਣ ਕੌਣ ਪਕੌੜੇ ਬਣਾ ਕੇ ਖਾ ਰਿਹਾ ਇਸ ਮੋਸਮ ਦੇ ਵਿੱਚ, ਜ਼ਰੂਰ ਦੱਸਿਓ ਜੀ ਕਮੈਂਟ ਕਰਕੇ।
ਉਹਦੀ ਸੋਹਣੀ ਜੀ। ਉਹ ਦੇਖ ਝੋਪੜੀ ਗਿਰੀ ਹੋਈ ਆ ਅੱਧਾ।
ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਮੋਸਮ ਬਹੁਤ ਵਧੀਆ ਹੋ ਰਿਹਾ ਵਾ, ਮੀਂਹ ਤਾਂ ਨਹੀਂ ਵੈਸੇ ਪੈ ਰਿਹਾ ਗਾ, ਆਸੇ ਪਾਸੇ ਮੀਂਹ ਪਈ ਜਾਂਦਾ ਵਾ।
ਉਹਦੇ ਕਿੰਨੀ ਸੋਹਣੀ ਕੁੜੀ।
ਤੇ ਉਹ ਆਪਣੇ ਠੰਡਾ ਹੋਇਆ ਪਿਆ ਮੋਸਮ, ਬਹੁਤ ਜ਼ਿਆਦਾ ਸੋਹਣਾ।
ਇਹ ਇੱਕ ਉਧਰ ਵੀ
ਵਿਊ ਬਹੁਤ ਜ਼ਿਆਦਾ ਸੋਹਣਾ ਵੇਖਣ ਨੂੰ ਲੱਗ ਰਿਹਾ ਵਾ। ਚਲੋ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲੀ ਹੈ ਪੰਛੀਆਂ ਨੂੰ ਵੀ, ਵਿਚਾਰਿਆਂ ਨੂੰ ਵੀ, ਦਰੱਖਤਾਂ ਰੁੱਖਾਂ ਨੂੰ ਵੀ, ਵਿਚਾਰਿਆਂ ਨੂੰ ਵੀ। ਬਹੁਤ ਜ਼ਿਆਦਾ ਹਰੇ ਭਰੇ ਵਿਖੀ ਜਾਂਦੇ ਆ, ਬਹੁਤ ਸੋਹਣੇ ਸੋਹਣੇ ਲੱਗ ਰਹੇ ਆ। ਮੋਸਮ ਪੁੱਛੋ ਨਹੀਂ, ਬਹੁਤ ਸੁਹਾਵਣਾ ਹੋਇਆ ਪਿਆ ਮੋਸਮ। ਕਿਤੇ ਘੁੰਮਣ ਫਿਰਨ ਦਾ ਦਿਲ ਜਿਹਾ ਕਰਦਾ ਵਾ, ਕਿਤੇ ਬੰਦਾ ਘੁੰਮ ਫਿਰ ਆਵੇ ਇਹੋ ਜਿਹੇ ਮੋਸਮ ਦੇ ਵਿੱਚ। ਚਲੋ ਆਪਾਂ ਤਾਂ ਵੀ ਬਣਾਉਂਦੇ ਹਾਂ ਪਕੌੜੇ ਚੱਲ ਕੇ ਤੇ ਬਣਾ ਕੇ ਖਾਵਾਂਗੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਕੌੜੇ ਬਣਾਏ।
ਬਸ ਇੱਕ ਹੈਗਾ ਭੌਂਕਦਾ ਬੜਾ
ਤੇ
ਉਹ ਦੇਖ ਸਕਦੇ ਹੋ ਤੁਹਾਡੇ ਡੇਰੇ ਮੀਂਹ ਤਾਂ ਪੈਣ ਡਿਆ ਹੈ।
ਹੋਰ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਆ ਜਾਂ ਨਹੀਂ ਪੈ ਰਹੀ।
ਤੁਸੀਂ ਉਧਰ ਮੌਸਮ ਦੇਖ ਸਕਦੇ ਹੋ।
ਤੇ ਨਾ ਤਾਂ ਧੁੱਪ ਨਿਕਲ ਰਹੀ ਆ ਤੇ ਨਾ ਤਾਂ ਬਾਰਿਸ਼ ਪੈ ਰਹੀ ਆ, ਇੱਦਾਂ ਦਾ ਮੋਸਮ ਹੋ ਰਿਹਾ ਵਾ।
ਹਾਂਜੀ।